ਸਾਹਿਬ ਅੱਜ ਪਹੁੰਚੇ ਹੋ ਨਗਰ ਕੀਰਤਨ ਤੇ, ਕੀ ਕਹਿਣਾ ਚਾਹੋਗੇ? ਸਮੁੱਚੀ ਸੰਗਤ ਨੂੰ, ਦੀਪਨਗਰ ਨਿਵਾਸੀਆਂ ਨੂੰ, ਗੁਰੂ ਘਰ ਦੀ ਸਾਰੀ ਕਮੇਟੀ ਨੂੰ ਤਾਂ ਮੁਬਾਰਕਬਾਦ, ਜਿਹੜਾ ਐਡਾ ਵਧੀਆ ਉਪਰਾਲਾ ਕਰਕੇ ਸਮੁੱਚੇ ਸੰਗਤ ਦੇ ਨਾਲ ਨਗਰ ਕੀਰਤਨ ਦੇ ਰੂਪ 'ਚ ਸਾਰੇ ਇਲਾਕੇ 'ਚ ਲੈ ਕੇ ਜਾ ਰਹੇ ਨੇ। ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜਾ ਪਵਿੱਤਰ ਜਨਮ ਦਿਹਾੜਾ ਆਪਾਂ ਸਾਰੇ ਧੂਮਧਾਮ ਨਾਲ ਇਕੱਲੇ ਆਪਣੇ ਸ਼ਹਿਰ, ਆਪਣੇ ਇਲਾਕੇ, ਸੂਬੇ 'ਚ ਨਹੀਂ, ਸਾਰੀ ਦੁਨੀਆ ਦੇ ਵਿੱਚ ਲੋਕ ਜਿਹੜੇ ਮਨਾ ਰਹੇ ਆ, ਉਸ ਚੀਜ਼ ਦੀ ਮੁਬਾਰਕਬਾਦ। ਪਰ ਪਿਛਲੇ ਸਮੇਂ 'ਚ ਆਪਾਂ ਸਾਰੇ ਸਰਬੰਸਦਾਨੀ ਨੂੰ ਯਾਦ ਕਰਦੇ ਰਹੇ ਆ ਔਰ ਸਾਰੇ ਛੋਟੇ ਸਾਹਿਬਜ਼ਾਦੇ ਪਿਛਲੇ ਦਸੰਬਰ ਦੇ ਵਿੱਚ, ਇਹ ਸਾਰੇ ਉਪਰਾਲੇ ਇਹ ਗੁਰੂ ਘਰ ਵਾਲੇ, ਸਾਰੀ ਕਮੇਟੀ, ਸਮੁੱਚਾ ਸੰਗਤ, ਸਮੁੱਚਾ ਇਲਾਕਾ ਇਕੱਠੇ ਹੋ ਕੇ ਜਿਹੜੇ ਮਨਾਉਂਦੇ ਆ, ਇਹਨਾਂ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਗੁਰਦੁਆਰਾ ਸਾਹਿਬ ਦੀਪਨਗਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇੱਕ ਮਹਾਨ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ। ਸੰਗਤ ਦੀਪਨਗਰ ਦੀ, ਏਕਤਾ ਵਿਹਾਰ ਦੀ ਨਗਰ ਕੀਰਤਨ ਵਿੱਚ ਤਕਰੀਬਨ 1000 ਪਲੱਸ ਹਜੇ ਸ਼ੁਰੂਆਤ ਤੋਂ ਹੀ ਸੰਗਤ ਸਾਡੇ ਨਾਲ ਹੈ। ਬਾਕੀ ਸਮੂਹ ਸੰਗਤਾਂ ਨੂੰ ਬੜੇ ਹੀ ਸਤਿਕਾਰ ਨਾਲ ਦੁਬਾਰਾ ਬੇਨਤੀ ਕੀਤੀ ਜਾਂਦੀ ਹੈ ਕਿ ਆਪਾਂ ਨਾ ਆਪਣੇ ਬੱਚਿਆਂ ਨੂੰ, ਮੈਂ ਦਿਖਾਉਣਾ ਚਾਹੂੰਗਾ, ਇੱਕ ਬੱਚੇ ਦੀ ਮਾਤਾ ਨੇ ਉਹਦੇ ਦੁਮਾਲਾ ਬੰਨਿਆ। ਆ ਦੇਖੋ, ਬਹੁਤ ਸੋਹਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਮਾਲਾ ਬੰਨਿਆ ਹੈ ਵੀ ਆਪਾਂ ਗੁਰੂ ਸਾਹਿਬ ਨੂੰ, ਆਪਣੇ ਮਾਪਿਓ ਦਾ ਸਭ ਤੋਂ ਵੱਡਾ ਰੋਲ ਹੈ ਵੀ ਜਿਹੜੇ ਕਿ ਗੁਰੂ ਸਾਹਿਬ ਨਾਲ ਆਪਣੇ ਬੱਚੇ ਜੋੜਦੇ ਨੇ।